ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਗਿੱਲ ਬੁਟੀਕ ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਜੀ। ਪਲੀਜ਼ ਜੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਲਓ ਜੀ, ਆਪਾਂ ਬਾਹਲਾ ਟਾਈਮ ਨਹੀਂ ਲੈਂਦੇ, ਆਪਾਂ ਸੂਟ ਦਿਖਾਉਣਾ ਸ਼ੁਰੂ ਸ਼ੁਰੂ ਕਰਦੇ ਹਾਂ। ਲਓ ਜੀ, ਪਹਿਲਾ ਕਲਰ ਹੈਗਾ ਗਾਜਰੀ ਜਿਹਾ ਕਲਰ ਹੈ, ਪਿੰਕ ਜਿਹੀ ਟਿਊਨ ਦੇ ਵਿੱਚ ਪੌਂਚਾ ਵਰਕ ਹੈ ਜੀ, ਪਿਓਰ ਕਾਟਨ ਹੈ। ਇਸ ਤਰ੍ਹਾਂ ਇਹ ਪੌਂਚਾ ਵਰਕ ਹੈਗਾ, ਦੇਖ ਸਕਦੇ ਹੋ, ਫੁੱਲ ਪਿਓਰ ਕਾਟਨ ਹੈ ਜੀ। ਸਲਵਾਰ ਦਾ ਕੱਪੜਾ ਢਾਈ ਮੀਟਰ ਹੈ, ਪੂਰੀ ਖੁੱਲੀ ਡੁੱਲੀ ਸਲਵਾਰ ਬਣਨੀ ਹੈ। ਸਲਵਾਰ ਬਣਾਈਏ, ਪਲਾਜੋ ਬਣਾਈਏ ਆਪਾਂ। ਤੇ ਜੇ ਕੱਪੜੇ ਦੀ ਗੱਲ ਕਰੀਏ ਜੀ ਆਪਾਂ, ਕੱਪੜਾ ਹੈਗਾ ਰੀਵਾ ਕੰਪਨੀ ਦਾ। ਇਹਦੇ ਨਾਲ ਆਹ ਵਾਲੀ ਸ਼ਰਟ ਆ ਗਈ ਜੀ, ਬਹੁਤ ਸੋਹਣਾ ਮਲਾਈ ਵਰਗਾ ਕੱਪੜਾ ਹੈਗਾ, ਕਿੰਨਾ ਹੀ ਸੋਹਣਾ ਕਲਰ ਹੈਗਾ, ਕਲਰ ਬਹੁਤ ਸੋਹਣੇ ਆ ਇਹਦੇ ਵਿੱਚ। ਵੇਖੋ ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਇਹ ਵੀ ਪਿਓਰ ਕਾਟਨ ਦੇ ਵਿੱਚ ਹੈ, ਤੁਸੀਂ ਵੇਖ ਸਕਦੇ ਹੋ। ਤੇ ਜੇ ਆਪਾਂ ਇਹਨਾਂ ਦੇ ਇਹਨਾਂ ਸੂਟ ਆਪਾਂ ਲੈਸ ਤੇ ਕੱਢ ਰਹੇ ਹਾਂ, ਇਹਨਾਂ ਦਾ ਰੇਟ ਤੁਸੀਂ ਵੇਖੋ ਜੀ ਦੋ ਹਜ਼ਾਰ ਪੰਜਾਹ ਰੁਪਏ ਹੈ। ਹੁਣ ਇਹ ਸੂਟ ਆਪਾਂ ਤੁਹਾਨੂੰ ਅਠਾਰਾਂ ਸੌ ਰੁਪਏ ਤੱਕ ਤੁਹਾਡੇ ਘਰ ਤਾਈਂ ਸੂਟ ਦੇ ਰਹੇ ਹਾਂ, ਕਿਉਂਕਿ ਗਰਮੀ ਦਾ ਸੀਜ਼ਨ ਜਾ ਰਿਹਾ ਤੇ ਆਪਾਂ ਜਿਹੜੀ ਹੈਗੇ ਕਾਟਨ ਦੇ ਸੂਟ ਨਾ ਲੈਸ ਦੇ ਵਿੱਚ ਕਰ ਕੱਢ ਰਹੇ ਹੈਗੇ, ਇਸ ਕਰਕੇ ਇਹਨਾਂ ਦਾ ਰੇਟ ਆਪਾਂ ਘਟਾਤਾ ਜੀ। ਬਹੁਤ ਸੋਹਣਾ ਸੂਟ ਹੈਗਾ। ਕਿਸੇ ਮੇਰੀ ਭੈਣ ਨੂੰ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ ਨੰਬਰ ਤੇ ਮੈਸੇਜ ਕਰ ਸਕਦੇ ਹੋ। ਇਹਦੇ ਵਿੱਚ ਇੱਕ ਆਹ ਵਾਲਾ ਕਲਰ ਹੈ, ਤਾਂਬਾ ਜਿਹਾ ਕਲਰ ਹੈ ਇਹ। ਇਹ ਇੱਕ ਇੱਕ ਪੀਸ ਹੀ ਰਹਿ ਗਿਆ ਇਹਨਾਂ ਦੇ ਵਿੱਚ। ਆ ਵੇਖੋ, ਬਹੁਤ ਸੋਹਣਾ ਵਰਕ ਹੋਇਆ ਹੈਗਾ, ਕਲਰ ਬਹੁਤ ਪਿਆਰਾ ਹੈ। ਇਹ ਵੀ ਰੀਵਾ ਬ੍ਰਾਂਡ ਦਾ ਹੈਗਾ ਜੀ। ਆ ਵੇਖੋ, ਕਾਟਨ ਬਹੁਤ ਪਿਆਰੀ ਹੈਗੀ, ਬਿਲਕੁਲ ਪਿਓਰ ਕਾਟਨ ਹੈਗੀ, ਕਲਰ ਇੱਕ ਤੋਂ ਇੱਕ ਸੋਹਣਾ ਹੈ ਜੀ। ਦੁਪੱਟੇ ਇਹਨਾਂ ਨਾਲ ਨਹੀਂ ਹੈਗੇ ਜੀ, ਦੁਪੱਟਾ ਤੁਹਾਡੀ ਚੁਆਇਸ ਦੇ ਅਨੁਸਾਰ ਹੀ ਲੱਗਣਾ, ਜੋ ਤੁਸੀਂ ਆਪਾਂ ਨੂੰ ਨੰਬਰ ਦੇ ਮੈਸੇਜ ਦੇ ਵਿੱਚ ਲਿਖ ਕੇ ਭੇਜੋਗੇ ਦੁਪੱਟਾ ਉਹੀ ਲਾਵਾਂਗੇ ਜੀ ਆਪਾਂ। ਮੋਹਰ ਵੇਖੋ ਜੀ ਇਸ ਆਹ ਵੇਖੋ ਜੀ, ਰੇਟ ਇਹਦਾ ਪਹਿਲਾਂ ਹੈਗਾ ਸੀ ਦੋ ਹਜ਼ਾਰ ਪੰਜਾਹ ਰੁਪਏ, ਹੁਣ ਆਪਣੇ ਕੋਲ ਦੋ ਹੀ ਕਲਰ ਹੈਗੇ ਵਾਲੇ। ਤੁਸੀਂ ਇਹਦੇ ਵਿੱਚ ਇਹ ਕਲਰ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਹੈਗਾ। ਦੁਪੱਟੇ ਇਹਨਾਂ ਨਾਲ ਹੈ ਨਹੀਂਗੇ ਜੀ, ਦੁਪੱਟੇ ਜੋ ਵੀ ਤੁਸੀਂ ਆਪਾਂ ਨੂੰ ਮੈਸੇਜ ਦੇ ਵਿੱਚ ਲਿਖ ਕੇ ਭੇਜੋਗੇ ਆਪਾਂ ਤੁਹਾਨੂੰ ਦੁਪੱਟੇ ਉਹੀ ਰੈਡੀ ਕਰਕੇ ਦੇਵਾਂਗੇ ਜੀ ਨਾਲ। ਜੇ ਤੁਸੀਂ ਬਿਨਾਂ ਦੁਪੱਟੇ ਤੋਂ ਸੂਟ ਲੈਣਾ ਤਾਂ ਆਪਾਂ ਦੁਪੱਟੇ ਤੋਂ ਬਿਨਾਂ ਤੁਹਾਡੇ ਸੂਟ ਸੂਟ ਹੈ ਜਿਹੜਾ ਤੁਹਾਡੇ ਘਰ ਤਾਈਂ ਪਹੁੰਚਦਾ ਕਰ ਦਿਆਂਗੇ। ਤੇ ਰੇਟ ਇਹਦਾ ਰਹੂਗਾ ਜੀ ਅਠਾਰਾਂ ਸੌ ਰੁਪਈਆ, ਸ਼ਿਪਿੰਗ ਬਿਲਕੁਲ ਫ੍ਰੀ ਹੈ। ਕਿਸੇ ਮੇਰੀ ਭੈਣ ਨੂੰ ਪਸੰਦ ਹੋਵੇ ਸੂਟ, ਤੁਸੀਂ ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ।
ਲਓ ਜੀ, ਇਹਦੇ ਵਿੱਚ ਦੋ ਕਲਰ ਹੋ ਗਏ, ਇੱਕ ਇਹਦੇ ਵਿੱਚ ਆਹ ਵਾਲਾ ਰਹਿ ਗਿਆ। ਲਓ ਜੀ, ਇਹ ਵੀ ਇਸ ਪ੍ਰਿੰਟ ਦਾ ਫਰਕ ਹੈ ਥੋੜਾ ਜਿਹਾ, ਕੱਪੜਾ ਸੇਮ ਹੈ ਜੀ, ਰੀਵਾ ਦਾ ਹੀ। ਸਾਰੀਆਂ ਮੇਰੀਆਂ ਭੈਣਾਂ ਨੂੰ ਪਤਾ ਰੀਵਾ ਬ੍ਰਾਂਡ ਕਿੰਨਾ ਵਧੀਆ ਹੈਗਾ। ਸੂਟ ਤਾਂ ਇਹਨਾਂ ਨਾਲ ਦੇ ਬਹੁਤ ਸਸਤੇ ਵੀ ਮਿਲੀ ਜਾਂਦੇ, ਪਰ ਬ੍ਰਾਂਡ ਦਾ ਫਰਕ ਹੁੰਦਾ ਜੀ, ਹਰ ਚੀਜ਼ ਦਾ ਫੈਬਰਿਕ ਦਾ ਫਰਕ ਹੁੰਦਾ ਹੈਗਾ। ਇਸ ਕੁਆਲਿਟੀ ਦਾ ਬਹੁਤ ਜ਼ਿਆਦਾ ਬਹੁਤ ਵਧੀਆ ਸੋਹਣਾ ਕੱਪੜਾ ਹੈਗਾ ਬਿਲਕੁਲ ਹੀ। ਮਤਲਬ ਤੁਸੀਂ ਇੱਕ ਵਾਰੀ ਜਦੋਂ ਸਵਾ ਕੇ ਪਾਇਆ ਸੂਟ, ਤੁਹਾਨੂੰ ਆਪਣੇ ਆਪ ਸੂਟ ਦਾ ਪਤਾ ਲੱਗ ਜਾਣਾ। ਹਰ ਇੱਕ ਚੀਜ਼ ਦਾ ਜਿੰਨਾ ਕੁ ਆਪਾਂ ਗੁੜ ਪਾਵਾਂਗੇ ਉਨਾ ਕੁ ਮਿੱਠਾ ਹੁੰਦਾ ਹੈਗਾ। ਇਹ ਚੀਜ਼ ਦਾ ਤੁਹਾਨੂੰ ਆਪਣੇ ਆਪ ਹੀ ਪਤਾ ਹੁੰਦਾ ਹੈਗਾ ਵੀ ਦੇਖੋ ਜੀ, ਇਹਦੇ ਵਿੱਚ ਘੱਟ ਰੇਟ ਵਾਲੇ ਸੂਟ ਵੀ ਮਿਲੀ ਜਾਂਦੇ ਆ, ਪਰ ਇਹ ਜਿਹੜੀ ਕੁਆਲਿਟੀ ਹੈ ਬਹੁਤ ਵਧੀਆ ਹੈਗੀ। ਜਿਹੜੀਆਂ ਮੇਰੀਆਂ ਭੈਣਾਂ ਬ੍ਰਾਂਡ ਦਾ ਕੱਪੜਾ ਪਾਉਂਦੀਆਂ, ਉਹਨਾਂ ਨੂੰ ਤਾਂ ਖੁਦ ਨੂੰ ਪਤਾ ਹੁੰਦਾ ਹੈਗਾ ਵੀ ਬ੍ਰਾਂਡ ਦਾ ਕੱਪੜੇ ਦਾ ਜ਼ਿਆਦਾ ਫਰਕ ਹੁੰਦਾ ਹੈਗਾ। ਇਹਦਾ ਵਰਕ ਐਵੇਂ ਦਾ ਜੀ, ਇਹ ਸਾਰਾ ਪਹੁੰਚਾ ਵਰਕ ਹੈ। ਜਿਹੜਾ ਸਲਵਾਰ ਦੇ ਵਿੱਚ ਹੈ ਥੋੜਾ ਜਿਹਾ ਨੈਗੇਟਿਵ ਪ੍ਰਿੰਟ ਜਾਏਗਾ, ਥੋੜਾ ਥੋੜਾ ਪ੍ਰਿੰਟਿੰਗ ਜਾਏਗਾ, ਬਿਲਕੁਲ ਪਲੇਨ ਨਹੀਂ ਹੈਗੀ ਜੀ। ਫਰੋਜੀ ਜਿਹਾ ਕਲਰ ਹੈ ਇਹ, ਬਹੁਤ ਹੀ ਸੋਹਣਾ ਜਿਹਾ ਕਲਰ ਹੈਗਾ। ਆ ਇਹਦਾ ਸ਼ਰਟ ਪੀਸ ਆ ਗਿਆ ਜੀ। ਰੇਟ ਵੇਖੋ ਜੀ ਇਹਦਾ, ਪਹਿਲਾਂ ਆਪਾਂ ਦੋ ਹਜ਼ਾਰ ਪੰਜਾਹ ਦੇ ਸੂਟ ਸੇਲ ਕੀਤੇ ਹੋਏ ਆ, ਹੁਣ ਆਪਾਂ ਲੈਸ ਤੇ ਇਹਨਾਂ ਨੂੰ ਅਠਾਰਾਂ ਅਠਾਰਾਂ ਸੌ ਰੁਪਏ ਦੇ ਵਿੱਚ ਤੁਹਾਡੇ ਘਰ ਤਾਈਂ ਸੂਟ ਨੂੰ ਪਹੁੰਚਦੇ ਕਰ ਰਹੇ ਹਾਂ। ਇਹਦੇ ਵਿੱਚ ਇੱਕ ਆਹ ਵਾਲਾ ਕਲਰ ਆ ਗਿਆ ਜੀ। ਹਾਂਜੀ, ਆ ਲਓ, ਇਹਦਾ ਵਰਕ ਇਸ ਤਰ੍ਹਾਂ। ਇੱਕ ਆਹ ਵਾਲਾ ਕਲਰ ਆ ਗਿਆ, ਇਹ ਗ੍ਰੇ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ। ਇਹਦੀ ਸਲਵਾਰ ਦਾ ਪ੍ਰਿੰਟ ਹੈਗਾ ਜੀ, ਨੈਗੇਟਿਵ ਪ੍ਰਿੰਟ ਜਿਹਾ ਥੋੜਾ ਥੋੜਾ ਵਿੱਚ। ਕੱਪੜਾ ਵੇਖੋ ਜੀ ਕਿੰਨਾ ਵਧੀਆ ਹੈਗਾ, ਤੁਸੀਂ ਵੇਖ ਸਕਦੇ ਹੋ। ਤੇ ਇਹ ਇਹਦਾ ਸ਼ਰਟ ਪੀਸ ਰਹਿ ਗਿਆ ਜੀ। ਮੈਚਿੰਗ ਬਹੁਤ ਸੋਹਣੀ, ਇੱਕ ਤੋਂ ਇੱਕ ਵੱਧ ਕੇ ਦੇਖੋ। ਲਓ ਜੀ, ਆਪਾਂ ਤੁਹਾਨੂੰ ਦੁਬਾਰਾ ਤੋਂ ਸਾਰੇ ਸੂਟ ਆਪਾਂ ਦੁਬਾਰਾ ਚੈੱਕ ਕਰਾ ਦਿੰਨੇ ਆ। ਕਿਸੇ ਵੀ ਭੈਣ ਨੂੰ ਪਸੰਦ ਹੋਵੇ ਸੂਟ, ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਨੰਬਰ ਤੇ ਮੈਸੇਜ ਕਰ ਸਕਦੇ ਹੋ ਜੀ। ਲਓ ਜੀ, ਇਹਨਾਂ ਦੀ ਆਹ ਵਾਲੀ ਮੈਚਿੰਗ ਹੈ, ਇਹਨਾਂ ਦੇ ਵਰਕ ਆ ਗਏ।
ਇਹਨਾਂ ਦੇ ਵਰਕ ਦਾ ਡਿਜ਼ਾਈਨ ਸੇਮ ਹੀ ਹੈ। ਇਹਦੇ ਵਰਕ ਦਾ ਡਿਜ਼ਾਈਨ ਵੱਖਰਾ ਹੈ ਜੀ, ਇਹਦਾ ਡਿਜ਼ਾਈਨ ਵੱਖਰਾ ਹੈਗਾ। ਵਰਕ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਕਲਰ ਹੈ ਤੇ ਬਹੁਤ ਸੋਹਣੇ ਮਤਲਬ ਹੈਗਾ ਜੀ ਕੱਪੜਾ, ਬਹੁਤ ਜ਼ਿਆਦਾ ਸੋਹਣੇ ਹੈਗੇ ਸੂਟ। ਚਲਦੀ ਚਲਦੀ ਵੀਡੀਓ ਦੇ ਵਿੱਚ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਨੰਬਰ ਤੇ ਮੈਸੇਜ ਕਰਨਾ ਤੇ ਸੂਟ ਆਪਾਂ ਤੁਹਾਡੇ ਘਰ ਤਾਈਂ ਪਹੁੰਚਦੇ ਕਰ ਦਿਆਂਗੇ। ਇੰਨਾ ਹੀ, ਮਿਲਦੇ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਵੱਧ ਤੋਂ ਵੱਧ ਤੁਸੀਂ ਆਪਣੀ ਸਪੋਰਟ ਕਰਨੀ ਜੀ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਸਾਨੂੰ। ਤੇ ਆਪਣੇ ਜੋ ਵੀ ਤੁਹਾਨੂੰ ਕੋਈ ਵੀ ਕਿਸੇ ਮੇਰੀ ਭੈਣ ਨੂੰ ਸੂਟ ਪਸੰਦ ਹੋਵੇ ਤਾਂ ਤੁਸੀਂ ਜਲਦੀ ਤੋਂ ਜਲਦੀ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ ਜੀ। ਆਪਾਂ ਸੂਟ ਤੁਹਾਡੇ ਘਰ ਤਾਈਂ ਪਹੁੰਚਦਾ ਕਰ ਦਈਏ। ਮਿਲਦੇ ਹਾਂ ਜੀ ਆਪਾਂ ਸੋਹਣੇ ਸੂਟ ਲੈ ਕੇ। ਧੰਨਵਾਦ ਜੀ।